ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਕੱਲ੍ਹ ਸੰਸਦ ਦੇ ਵਿੱਚ ਇੱਕ ਬੈਠਕ ਦੌਰਾਨ ਜਿਹੜੀ ਹੈ ਬੱਦੀ ਸ਼ਬਦਾਵਲੀ ਜਿਹੜੀ ਹੈ ਸਾਡੇ ਸੰਵਿਧਾਨ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ, ਬਾਬਾ ਸਾਹਿਬ ਅੰਬੇਦਕਰ ਦੇ ਖਿਲਾਫ ਜਿਹੜੀ ਹੈ ਉਹ ਵਰਤੀ ਗਈ ਸੀ ਤੇ ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਜਾ ਰਹੇ ਨੇ। ਤੇ ਗੱਲ ਕਰੀਏ ਅਸੀਂ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਵੀ ਕਾਂਗਰਸ ਜਿਹੜੀ ਹੈ ਉਹ ਖਾਸਾ ਗਰਮਾਈ ਹੋਈ ਹੈ ਤੇ ਕਰੜੀ ਹੱਥੀ ਜਿਹੜੀ ਜਿੱਥੇ ਬੀਜੇਪੀ ਨੂੰ ਲਿਆ ਜਾ ਰਿਹਾ ਤੇ ਉੱਥੇ ਹੀ ਅਮਿਤ ਸ਼ਾਹ ਗ੍ਰਹਿ ਮੰਤਰੀ ਜਿਹੜੇ ਨੇ ਉਹਨਾਂ ਨੂੰ ਵੀ ਲਿਆ ਜਾ ਰਿਹਾ। ਪੰਜਾਬ ਕਾਂਗਰਸ ਕਮੇਟੀ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਨੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਉਸੇ ਕੜੀ ਦੇ ਤਹਿਤ ਜੇਕਰ ਅਸੀਂ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਵਿਖੇ ਗਾਂਧੀ ਚੌਂਕ 'ਚ ਵੀ ਅਜਿਹਾ ਹੀ ਆਲਮ ਦੇਖਣ ਨੂੰ ਮਿਲਿਆ, ਜਿੱਥੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਪਠਾਨਕੋਟ ਦੇ ਗਾਂਧੀ ਚੌਂਕ ਦੇ ਵਿੱਚ ਵੀ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਦੇ ਨਾਲ ਨਾਲ ਜੇਕਰ ਅਸੀਂ ਗੱਲ ਕਰੀਏ ਕਾਂਗਰਸ ਕਾਰਜਕਾਰਨੀ ਪ੍ਰਧਾਨ ਪਠਾਨਕੋਟ ਦੇ ਰਕੇਸ਼ ਕੁਮਾਰ ਬਬਲੀ ਜਿਹੜੇ ਨੇ ਉਹਨਾਂ ਦੇ ਨਾਲ ਤੇ ਸੀਨੀਅਰ ਨੇਤਾ ਆਸ਼ੀਸ਼ ਵਿਜ ਸਮੂਹ ਕਾਂਗਰਸ ਲੀਡਰਸ਼ਿਪ ਦੇ ਨਾਲ ਗਾਂਧੀ ਚੌਂਕ ਦਾ ਰੁਖ ਕੀਤਾ ਤੇ ਉੱਥੇ ਨਾਅਰੇਬਾਜ਼ੀ ਤੇ ਰੋਸ ਪ੍ਰਦਰਸ਼ਨ ਜਿਹੜਾ ਹੈ ਉਹ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਖਿਲਾਫ ਕੀਤਾ ਜਾ ਰਿਹਾ ਹੈ। ਤੇ ਆਓ ਗੱਲਬਾਤ ਕਰ ਲੈਣੇ ਤੇ ਦੇਖ ਲੈਣੇ ਤਸਵੀਰਾਂ, ਕੀ ਕਹਿਣਾ ਹੈ ਉਹਨਾਂ ਦਾ ਤੇ ਕਿਸ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹਨਾਂ ਤੇ ਖੜੇ ਕੀਤੇ ਨੇ।
ਧਰਨਾ ਡਿਸਟ੍ਰਿਕਟ ਹੈੱਡਕੁਆਟਰ 'ਤੇ ਦਿੱਤਾ ਜਾ ਰਿਹਾ ਆ, ਉਹ ਇਹ ਹੈਗਾ ਕਿ ਸਾਡੀ ਸੰਸਦ ਦੇ ਵਿੱਚ ਸੰਵਿਧਾਨ ਤੇ ਚਰਚਾ ਹੋ ਰਹੀ ਸੀ ਤੇ ਸਾਡੇ ਗ੍ਰਹਿ ਮੰਤਰੀ ਜੀ ਸ਼੍ਰੀ ਅਮਿਤ ਸ਼ਾਹ ਜੀ ਨੇ ਕਿਹਾ ਸਾਡੇ ਆਪੋਜੀਸ਼ਨ ਲੀਡਰਾਂ ਨੂੰ ਕਿ ਜਿੰਨਾ ਤੁਸੀਂ ਅੰਬੇਦਕਰ ਅੰਬੇਦਕਰ ਕਰਦੇ ਹੋ, ਅਗਰ ਇੰਨਾ ਹੀ ਤੁਸੀਂ ਨਾਂ ਭਗਵਾਨ ਦਾ ਲਓ ਤਾਂ ਤੁਹਾਨੂੰ ਸਵਰਗ ਪ੍ਰਾਪਤ ਹੋ ਜਾਏਗਾ। ਮੈਂ ਇਹ ਬੜੇ ਦਾਅਵੇ ਨਾਲ ਕਹਿਣਾ ਕਿ ਉਹਨਾਂ ਨੇ ਸ਼ਾਇਦ ਸਵਰਗ ਦਾ ਨਾਂ ਸੁਣਿਆ। ਸਵਰਗ ਜਿਹੜਾ ਜਾਂ ਨਰਕ ਜਿਹੜਾ ਆ, ਇਹ ਸਾਡੀ ਇਮੈਜੀਨੇਸ਼ਨ ਹੈ, ਕਿਸੇ ਨੇ ਦੇਖਿਆ ਨਹੀਂ। ਲੇਕਿਨ ਮੈਂ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਸਲਾਮ ਕਰਨਾ ਕਿ ਜਿਨ੍ਹਾਂ ਨੇ ਵੀਕਰ ਸੈਕਸ਼ਨ ਆਫ ਦਾ ਹਿੰਦੁਸਤਾਨ ਨੂੰ ਸਵਰਗ ਦੱਸਦਾ ਹੈ, ਉਹ ਅੱਜ ਤੋਂ ਪੰਜਾਹ ਸਾਲ ਪਿੱਛੇ ਸੋਚਣ ਕਿ ਸਾਡੀ ਜ਼ਿੰਦਗੀ ਕਿਹੋ ਜਿਹੀ ਸੀ ਤੇ ਅੱਜ ਅਸੀਂ ਕਿਹੋ ਜਿਹੇ ਹਾਂ। ਉਹਨਾਂ ਨੂੰ ਸੱਚਮੁੱਚ ਹੀ ਸਵਰਗ ਜਿਹੜਾ ਉਹ ਇਸ ਇਸ ਜਗ੍ਹਾ 'ਚ ਦੱਸ ਦਿੱਤਾ ਕਿ ਸਵਰਗ ਇਹ ਚੀਜ਼ ਹੈ। ਮੈਂ ਅਮਿਤ ਸ਼ਾਹ ਦੇ ਜਿਹੜੇ ਸ਼ਬਦ ਹੈਗੇ ਉਹਨਾਂ ਦੇ ਪ੍ਰਤੀ ਬਹੁਤ ਉਹਨਾਂ ਦੀ ਨਿੰਦਾ ਕਰਨਾ ਔਰ ਬਾਬਾ ਭੀਮ ਰਾਓ ਅੰਬੇਦਕਰ ਨੂੰ ਸ਼ਰਧਾਂਜਲੀ ਦਿੰਦਾ ਕਿ ਜਿਨ੍ਹਾਂ ਨੇ ਸਮਾਜ ਨੂੰ, ਵੀਕਰ ਸੈਕਸ਼ਨ ਨੂੰ ਇੱਥੋਂ ਤੱਕ ਚੁੱਕ ਕੇ ਲਿਆਂਦਾ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਇਹੋ ਕਹਾਂਗਾ ਕਿ ਭੀਮ ਰਾਓ ਅੰਬੇਦਕਰ ਜੀ ਮਤਲਬ ਛਾਪ ਨੂੰ ਮਿਟਾਉਣ ਦੀ ਕੋਸ਼ਿਸ਼ ਨਾ ਕਰੇ ਬੀਜੇਪੀ, ਇਹਨੂੰ ਭਾਰਾ ਪਏਗਾ। ਇਸ ਕਰਕੇ ਅਮਿਤ ਸ਼ਾਹ ਨੇ ਜੋ ਵੀ ਕਿਹਾ ਉਹ ਗਲਤ ਕਿਹਾ, ਮੈਂ ਉਹਦੀ ਘੋਰ ਸ਼ਬਦਾਂ 'ਚ ਨਿੰਦਾ ਕਰਦਾ ਜੀ।
ਮੈਂ ਦੇਸਰਾਜ ਓਬੀਸੀ ਸੈੱਲ ਡਿਸਟ੍ਰਿਕਟ ਪਠਾਨਕੋਟ ਦਾ ਪ੍ਰਧਾਨ ਔਰ ਮੇਰੇ ਨਾਲ ਮੇਰੇ ਪ੍ਰਧਾਨ ਅ- ਬਬਲੀ ਜੀ ਔਰ ਗੱਬਰ ਜੀ, ਆਪਣੇ ਹੋਰ ਮੇਰੇ ਸਾਥੀ ਪੁਰਸ਼ੋਤਮ ਜੀ। ਮੈਂ ਅੱਜ ਗਾਂਧੀ ਚੌਂਕ ਜਿਹੜਾ ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹਾਂ ਅਮਿਤ ਸ਼ਾਹ ਦੇ ਖਿਲਾਫ, ਉਹਦੇ ਵਿੱਚ ਅਮਿਤ ਸ਼ਾਹ ਦਾ ਬਹੁਤ ਇਸ ਗੱਲੋਂ ਨਿਖੇਧੀ ਕਰਦਾ ਕਿ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੈਗਾ ਵੀ ਜਿਸ ਕੁਰਸੀ ਦੇ ਉੱਤੇ ਅਸੀਂ ਬੈਠੇ ਰਹੇ ਹਾਂ, ਉਹ ਕੁਰਸੀ ਜਿਹੜੀ ਆ ਉਹਦਾ ਜਿਹੜਾ ਸੰਵਿਧਾਨ ਬਣਾਇਆ ਗਿਆ, ਉਹ ਸੰਵਿਧਾਨ ਰਚੇਤਾ ਭੀਮ ਰਾਓ ਬਾਬਾ ਸਾਹਿਬ ਸੀਗੇ, ਜਿਨ੍ਹਾਂ ਦੀ ਕੁਰਸੀ ਤੇ ਅੱਜ ਬਣਾਈ ਹੋਈ ਤੇ ਕੁਰਸੀ ਤੇ ਬੈਠੇ ਹੋ। ਇਹਨਾਂ ਨੂੰ ਮਤਲਬ ਕਿ ਨਸ਼ੇ ਦੇ ਵਿੱਚ ਇਹ ਚੂਰ ਹੋ ਗਏ ਤੇ ਇਹਨਾਂ ਨੂੰ ਪਤਾ ਹੀ ਨਹੀਂ ਵੀ ਸੰਵਿਧਾਨ ਕਿਹਨੇ ਬਣਾਇਆ। ਔਰ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਇਹ ਬੇ ਇਹਦੀ ਨਿਖੇਧੀ ਕਰਦਾ ਕਿ ਇਹੋ ਜਿਹੇ ਲਫ਼ਜ਼ ਜਿਹੜੇ ਨਾ ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਆ, ਜਿੱਥੇ ਬੋਲਿਆ ਗਿਆ, ਔਰ ਅਗਰ ਉੱਥੋਂ ਮਾਫੀ ਮੰਗਣੀ ਚਾਹੀਦੀ ਆ। ਜੈ ਹਿੰਦ, ਜੈ ਭਾਰਤ।
ਪ੍ਰਦਰਸ਼ਨ ਕੀਤਾ ਜਾ ਰਿਹਾ।
ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਸਾਡਾ ਡਿਸਟ੍ਰਿਕਟ ਹੈੱਡਕੁਆਟਰ ਪਠਾਨਕੋਟ ਦੇ ਵਿੱਚ, ਸਾਡੇ ਡਿਸਟ੍ਰਿਕਟ ਦੇ ਵਾਈਸ ਪ੍ਰੈਜ਼ੀਡੈਂਟ ਰਕੇਸ਼ ਬਬਲੀ ਜੀ, ਸਾਡੇ ਬਲਾਕ ਪ੍ਰੈਜ਼ੀਡੈਂਟ ਹੈਪੀ ਜੀ ਔਰ ਸੁਜਾਨਪੁਰ ਦੇ ਬਲਾਕ ਪ੍ਰੈਜ਼ੀਡੈਂਟ ਜਰਨੈਲ ਸਿੰਘ ਜੀ ਔਰ ਸਾਡੇ ਓਬੀਸੀ ਦੇ ਡਿਸਟ੍ਰਿਕਟ ਪ੍ਰਧਾਨ ਸਾਡੇ ਦੇਸਰਾਜ ਜੀ ਔਰ ਐਸਸੀ ਸੈੱਲ ਦੇ ਜਿਹੜੇ ਪ੍ਰਧਾਨ ਹੈ ਗਣੇਸ਼ ਵਿੱਕੀ ਜੀ ਔਰ ਡਿਸਟ੍ਰਿਕਟ ਦੇ, ਔਰ ਜਿਹੜੇ ਐਸਸੀ ਸੈੱਲ ਦੇ ਬਲਾਕ ਪ੍ਰੈਜ਼ੀਡੈਂਟ ਹੈ ਗੱਬਰ ਜੀ ਔਰ ਬਾਕੀ ਤਮਾਮ ਜਿੰਨੇ ਵੀ ਅਹੁਦੇਦਾਰ ਨੇ, ਪੰਚ, ਸਰਪੰਚ, ਕੌਂਸਲਰ ਸਾਹਿਬਾਨ, ਜਿਨ੍ਹਾਂ ਦਾ ਮੈਂ ਲੱਕੀ ਜੀ ਵੀ ਨੇ ਆਏ ਦੇ ਨੇ, ਟੇਕਚੰਦ ਸੈਣੀ ਜੀ ਵੀ ਆਏ ਨੇ, ਸਾਡੇ ਸੇਵਾ ਦਲ ਤੋਂ ਗੁਲਸ਼ਨ ਜੀ, ਪਾਰਟੀ ਦੇ ਉਹ ਮੋਹਤਬਰ ਲੋਕ ਆਏ ਦੇ ਨੇ ਜਿਨ੍ਹਾਂ ਨੇ ਔਰ ਜਿਨ੍ਹਾਂ ਦਾ ਮੈਂ ਬਜ਼ੁਰਗਾਂ ਦਾ ਨਾਮ ਨਹੀਂ ਲੈ ਪਾਇਆ। ਇਹ ਉਹ ਲੋਕ ਆਏ ਨੇ ਜਿਨ੍ਹਾਂ ਨੇ ਆਜ਼ਾਦੀ ਤੋਂ ਬਾਅਦ ਇਸ ਪਾਰਟੀ ਦੇ ਵਿੱਚ ਪਾਰਟੀ ਦੀ ਸੱਤਾ ਵੀ ਦੇਖੀ, ਪਾਰਟੀ ਦੀ ਹਾਰ ਵੀ ਦੇਖੀ। ਲੇਕਿਨ ਮੈਂ ਛੋਟਾ ਮੂੰਹ ਵੱਡੀ ਗੱਲ ਕਹਿਣ ਲੱਗਾ ਕਿ ਅਮਿਤ ਸ਼ਾਹ ਜੀ ਨੂੰ ਇੱਕ ਤਾਨਾਸ਼ਾਹੀ ਸ਼ਾਸਨ ਤੋਂ ਇਲਾਵਾ ਹੋਰ ਕੁਝ ਨਹੀਂ ਦੇਖਿਆ ਜਾ ਰਿਹਾ ਅੱਜ ਦੀ ਡੇਟ 'ਚ ਲੋਕਾਂ ਦੇ ਵਿੱਚ। ਉਹ ਕਹਿੰਦੇ ਨੇ ਕਿ ਬਾਬਾ ਜੀ ਨੂੰ ਤੁਸੀਂ ਭੁੱਲ ਕੇ ਅੰਬੇਦਕਰ ਸਾਹਿਬ ਨੂੰ ਤੁਸੀਂ ਅਗਰ ਕਿਸੇ ਹੋਰ ਦਾ ਨਾਮ ਲੈਂਦਾ ਤੇ ਉਹਨਾਂ ਨੂੰ ਪਾ ਲੈਂਦੇ, ਪਹਿਲਾਂ ਆਪੇ ਤੇ ਉਹਨਾਂ ਨੂੰ ਲੈ ਲੈਣ। ਪ੍ਰਭੂ ਰਾਮ ਜੀ ਦਾ ਨਾਮ ਇਹਨਾਂ ਨੇ ਵੇਚ ਕੇ ਉਹਨਾਂ ਨੂੰ ਅਯੋਧਿਆ ਦੇ ਜਿੱਤ ਨਹੀਂ ਪਾਏ। ਇਸ ਤੋਂ ਵੱਡਾ ਪ੍ਰਭੂ ਰਾਮ ਨੇ ਇਹਨਾਂ ਨੂੰ ਕੀ ਸੰਦੇਸ਼ ਦੇਣਾ ਕਿ ਦੇਸ਼ ਦੇ ਵਿੱਚ ਇੱਕ ਡੈਮੋਕ੍ਰੇਸੀ ਦੇ ਨਾਲ ਆਜ਼ਾਦੀ ਤੋਂ ਬਾਅਦ ਇਹ ਦੇਸ਼ ਚੱਲ ਰਿਹਾ ਔਰ ਅਮਿਤ ਸ਼ਾਹ ਜੀ ਉਹਨੂੰ ਫਾੜਨਾ ਚਾਹੁੰਦੇ ਨੇ, ਦਲਿਤਾਂ ਨੂੰ ਹੋਰ ਪਿੱਛੇ ਵਰਗ 'ਚ ਲੈ ਕੇ ਜਾਣਾ ਚਾਹੁੰਦੇ ਨੇ। ਇਹ ਕੀ ਦੱਸਣਾ ਚਾਹੁੰਦੇ ਨੇ? ਮੈਂ ਇਹੀ ਕਹਾਂਗਾ ਜੀ ਕਿ ਇਹ ਦੇਸ਼ ਬਹੁਤ ਮਜ਼ਬੂਤ ਦੇਸ਼ ਹੈ ਪੂਰੇ ਵਿਸ਼ਵ ਦਾ। ਜਦੋਂ ਬਾਹਰ ਦੀ ਦੁਨੀਆ ਦੇ ਵਿੱਚ ਅਸੀਂ ਜਾਂਦੇ ਹਾਂ, ਬਾਹਰ ਦੀ ਕੰਟਰੀ 'ਚ ਜਾਂਦੇ ਹਾਂ, ਜਦੋਂ ਅਸੀਂ ਦੱਸਦੇ ਹਾਂ ਕਿ ਅਸੀਂ ਹਿੰਦੁਸਤਾਨ 'ਚੋਂ ਹਾਂ, ਤੇ ਉਹ ਸਾਡੀ ਮੈਜੋਰਿਟੀ, ਸਾਡੀ ਅਲੱਗ-ਅਲੱਗ ਵਰਗ ਦੇ ਲੋਕਾਂ ਨੂੰ ਇਕੱਠੇ ਦੇਖ ਕੇ ਇਹ ਦੇਸ਼ ਬਣੇ ਦਾ। ਮੇਰੀ ਇਹੀ ਇੱਕ ਬੇਨਤੀ ਹੈ ਬੀਜੇਪੀ ਸਰਕਾਰ ਦੇ ਨਾਲ, ਬੀਜੇਪੀ ਦੇ ਆ ਜਿਹੜੇ ਆਗੂ ਜਿਹੜੇ ਬੀਜੇਪੀ ਨੂੰ ਚਲਾ ਰਹੇ ਨੇ, ਬੀਜੇਪੀ ਤੇ ਹੁਣ ਇੱਕ ਨਾਮ ਦੀ ਰਹਿ ਗਈ ਹੈ, ਮੇਨ ਤੇ ਹੈ ਅਮਿਤ ਸ਼ਾਹ ਐਂਡ ਕੰਪਨੀ ਹੈ, ਜਿਹੜੀ ਸਿਰਫ ਦਲਿਤਾਂ ਨੂੰ ਔਰ ਇਹ ਜਿਹੜੀ ਕਾਸਟਿਜ਼ਮ ਨੂੰ ਔਰ ਕੋਈ ਵੀ ਧਰਮ ਨੂੰ ਲੜਾਉਣ ਦੇ ਵਿੱਚ ਇਹ ਆਪਣੀਆਂ ਰੋਟੀਆਂ ਸੇਕੇ ਕਰਦੇ ਨੇ।
ਇਹ ਸਾਨੂੰ ਨਹੀਂ ਕਰਨਾ ਚਾਹੀਦਾ। ਸਾਨੂੰ ਦੇਸ਼ ਦੀ ਪ੍ਰੋਗਰੈਸ ਦੇ ਵਿੱਚ ਧਿਆਨ ਦੇਣਾ ਚਾਹੀਦਾ ਹੈ। ਇਸ ਚੀਜ਼ 'ਚ ਦੇਸ਼ ਨੂੰ ਤੁਸੀਂ ਕਿਸ ਰਾਹ 'ਚ ਲੈ ਕੇ ਜਾ ਰਹੇ ਹੋ ਔਰ ਪੂਰਾ ਦੁਨੀਆ ਤੁਹਾਡੀ ਸਪੀਚਾਂ ਵਿਧਾਨ ਸਭਾ 'ਚ ਦੇਖ ਰਿਹਾ, ਤੁਸੀਂ ਕੀ ਬੋਲ ਰਹੇ ਹੋ, ਔਰ ਉਹਦੇ ਵਿੱਚ ਇੱਕ ਸ਼ਰਮਨਾਕ ਬਿਆਨ ਦੇ ਕੇ ਕਿ ਬਾਬਾ ਅੰਬੇਦਕਰ ਜੀ ਨੂੰ ਭੁਲਾ ਦਿੱਤਾ ਜਾਏ। ਹੁਣ ਕੋਈ ਕਹਿ ਦੇ ਮਹਾਤਮਾ ਗਾਂਧੀ ਜੀ ਨੂੰ ਭੁਲਾ ਦਿੱਤਾ ਜਾਏ, ਉਹ ਕੌਣ ਭੁਲਾ ਸਕਦਾ ਜੀ? ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਜਿਹੜੇ ਵੀ ਲੋਕਾਂ ਨੇ ਇਸ ਦੇਸ਼ ਨੂੰ ਜੋੜਨ ਵਾਸਤੇ, ਇਸ ਦੇਸ਼ ਨੂੰ ਬਣਾਉਣ ਵਾਸਤੇ ਆਪਣਾ ਬਲੀਦਾਨ ਦਿੱਤਾ, ਲੋਕ ਉਹਨਾਂ ਦਾ ਨਾਮ ਭੁੱਲ ਕੇ ਇਹਨਾਂ ਦੇ ਨਾਮ ਯਾਦ ਕੀਤਾ ਜਾਏ। ਇਹ ਕਦੇ ਨਹੀਂ ਹੋ ਸਕਦਾ ਜੀ। ਸਾਰਿਆਂ ਦੇ ਬਜ਼ੁਰਗਾਂ ਦੇ ਉਹਨਾਂ ਦੀ ਅੱਗੇ ਪੀੜ੍ਹੀ ਟੂ ਪੀੜ੍ਹੀ ਖੂਨ ਦੇ ਵਿੱਚ ਹੈਗਾ ਕਿ ਕਿਹੜੇ ਕਿਹੜੇ ਲੋਕਾਂ ਨੇ ਇਸ ਦੇਸ਼ ਨੂੰ ਬਣਾਉਣ ਵਾਸਤੇ ਅੱਜ ਅੱਜ ਜਿਹੜਾ ਹੀ ਅੱਜ ਖੁੱਲ੍ਹਾ ਸਾਹ ਲੈ ਰਹੇ ਹਾਂ, ਆਜ਼ਾਦੀ ਦਾ ਸਾਹ ਲੈ ਰਹੇ ਹਾਂ, ਇਹ ਲੋਕਾਂ ਦੀ ਬਦੌਲਤ ਲੈ ਰਹੇ ਹਾਂ। ਔਰ ਮੈਂ ਇੱਕ ਵਾਰੀ ਫੇਰ ਲਾਸਟ ਆਪਣੀ ਗੱਲ ਨੂੰ ਵਿਰਾਮ ਕਰਦੇ ਕਹਾਂਗਾ ਕਿ ਇਹ ਬਹੁਤ ਸ਼ਰਮਨਾਕ ਔਰ ਔਰੰਗਜ਼ੇਬ ਤੋਂ ਬੁਰੇ ਹਾਲਤ ਹੋ ਰਹੇ ਨੇ ਸਾਡੇ ਦੇਸ਼ ਦੇ ਵਿੱਚ, ਜਿੱਦਾਂ ਇਹ ਸਰਕਾਰਾਂ ਚੱਲ ਰਹੀਆਂ। ਧੰਨਵਾਦ।
ਕੀ ਕਹਿਣਾ?
ਦੇਖੋ ਜੀ, ਅੱਜ ਸਾਡੀ ਸਾਰੀ ਕਾਂਗਰਸ ਪਾਰਟੀ, ਸਾਡਾ ਐਸਸੀ ਡਿਪਾਰਟਮੈਂਟ ਆ ਜਿਹੜਾ ਇਕੱਠਾ ਹੋਇਆ ਹੈ, ਇਹ ਅਸੀਂ ਘੋਰ ਨਿੰਦਿਆ ਕਰਦੇ ਹਾਂ ਅਮਿਤ ਸ਼ਾਹ ਜੀ ਦੀ ਔਰ ਭਾਰਤੀ ਜਨਤਾ ਪਾਰਟੀ ਦੀ, ਜਿਹੜੇ ਸਾਡੇ ਸੰਵਿਧਾਨ ਦੇ ਰਚਯਿਤਾ ਨੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ, ਉਹਦੇ ਜਿਹੜੀ ਸ਼ਬਦਾਵਲੀ ਸ਼ਬਦਾਵਲੀ ਇਹਨਾਂ ਨੇ ਬੋਲੀ ਹੈ, ਅਸੀਂ ਉਸ ਦੀ ਬਹੁਤ ਨਿੰਦਿਆ ਕਰਦੇ ਹਾਂ ਔਰ ਉਹਦੇ ਖਿਲਾਫ ਵੀ ਇਹ ਪ੍ਰੋਟੈਸਟ ਜਿਹੜੇ ਹੁਣ ਸਾਡੇ ਅੱਗੇ ਜਾਰੀ ਰਹਿਣਗੇ। ਅੱਗੇ ਵੀ ਇਸ ਪਾਰਟੀ ਨੇ ਬਹੁਤ ਵਾਰ ਸਾਡੇ ਸੰਵਿਧਾਨ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅੱਜ ਡਾਇਰੈਕਟ ਸਾਡੇ ਬਾਬਾ ਅੰਬੇਦਕਰ ਸਾਹਿਬ ਦੇ ਖਿਲਾਫ ਜਿਹੜੀ ਸ਼ਬਦਾਵਲੀ ਬੋਲੀ ਹੈ ਕਿ ਇਹ ਕੋਈ ਇਹਦਾ ਨਾਂ ਲੈਂਦੇ ਹੋ ਜਿਹੜਾ ਇਹ ਪ੍ਰਮਾਤਮਾ ਦਾ ਨਾਂ ਲਓ ਤੇ ਜ਼ਿਆਦਾ ਜਲਦੀ ਮਿਲ ਜਾਏਗਾ। ਸਾਡੇ ਲਈ ਅੰਬੇਦਕਰ ਸਾਹਿਬ ਪ੍ਰਮਾਤਮਾ ਤੋਂ ਘੱਟ ਨਹੀਂ ਗੇ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਸੰਵਿਧਾਨ ਰਚਿਆ ਔਰ ਬਾਬਾ ਸਾਹਿਬ ਦੇ ਨਾਲ ਸਾਨੂੰ ਜਿਹੜਾ ਐਸਸੀ ਸਮਾਜ ਦਾ ਜਿਹੜਾ ਉਹਨਾਂ ਦਾ ਸਾਨੂੰ ਦਿੱਤਾ ਫਲ ਹੈ, ਅੱਜ ਤੱਕ ਅਸੀਂ ਖਾ ਰਹੇ ਹਾਂ, ਸਾਰਾ ਹਿੰਦੁਸਤਾਨ ਖਾ ਰਿਹਾ, ਪੂਰੇ ਵਰਲਡ ਇਹਨਾਂ ਦੇ ਨਾਮ ਦੀ ਚਰਚਾ ਕਰਦਾ ਔਰ ਦੇਸ਼ ਦੇ ਵਿੱਚ ਰਾਜੀ। ਇਹ ਸਭ ਤੋਂ ਵੱਡੇ ਦੇਸ਼ ਦਰੋਹੀ ਨੇ ਅਮਿਤ ਸ਼ਾਹ ਔਰ ਇਹਨਾਂ ਦੀ ਪਾਰਟੀ, ਜਿਹੜਾ ਸਾਡੇ ਬਾਬਾ ਸਾਹਿਬ ਦੇ ਖਿਲਾਫ ਸ਼ਬਦਾਵਲੀ ਬੋਲ ਰਹੇ ਨੇ। ਅਸੀਂ ਇਹਦੀ ਘੋਰ ਨਿੰਦਿਆ ਕਰਨੀ ਔਰ ਜਿੱਦੇ ਜਿੱਦਾਂ ਲੋੜ ਸਾਨੂੰ ਪਾਰਟੀ ਦਾ ਆਦੇਸ਼ ਆਵੇਗਾ, ਸਾਡੇ ਪੰਜਾਬ ਪ੍ਰਧਾਨ ਜੀ ਦਾ, ਸਾਡੇ ਆਲ ਇੰਡੀਆ ਪ੍ਰਧਾਨ ਜੀ ਦਾ, ਉਸੇ ਤਰ੍ਹਾਂ ਦੇ ਮੁਤਾਬਕ ਇਹਦੇ ਪ੍ਰੋਟੈਸਟ ਇਹਦੇ ਖਿਲਾਫ ਕਰਾਂਗੇ। ਜੈ ਹਿੰਦ, ਜੈ ਭਾਰਤ।
ਅੱਜ ਦਾ ਜਿਹੜਾ ਰੋਸ ਧਰਨਾ ਹੈ ਅਮਿਤ ਸ਼ਾਹ ਦੇ ਵਿਰੁੱਧ, ਜਿਹੜੇ ਉਹਨਾਂ ਨੇ ਦਲਿਤ ਵਿਰੋਧੀ, ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ, ਉਹਨਾਂ ਦੀ ਸੋਚ ਦੇ ਖਿਲਾਫ, ਉਹਨਾਂ ਦੀ ਸੋਚ ਜਗ ਜ਼ਾਹਿਰ ਹੋ ਗਈ ਹੈ ਅਮਿਤ ਸ਼ਾਹ ਜੀ ਦੀ ਭਈ ਉਹ ਦਲਿਤ ਵਿਰੋਧੀ ਨੇ ਔਰ ਦਲਿਤਾਂ ਦੇ ਉੱਤੇ ਅਤਿਆਚਾਰ ਕਰਨਾ ਚਾਹੁੰਦੇ ਨੇ, ਦਲਿਤਾਂ ਨੂੰ ਉਹ ਲਾਈਕ ਨਹੀਂ ਕਰਦੇ। ਅੱਜ ਪੂਰੇ ਪੰਜਾਬ ਪ੍ਰਦੇਸ਼ ਕਾਂਗਰਸ ਉਹਨਾਂ ਦੇ ਵਿਰੁੱਧ ਧਰਨਾ ਦੇ ਰਹੀ ਹੈ ਵੀ ਜਿਹੜੀ ਉਹਨਾਂ ਦੀ ਸੋਚ ਹੈ ਉਹ ਉਜਾਗਰ ਹੋ ਗਈ ਹੈ ਭਈ ਉਹ ਹਮੇਸ਼ਾ ਹੀ, ਉਹ ਅੱਜ ਨਹੀਂ, ਉਹਨਾਂ ਦਾ ਕਹਿਣ ਦਾ ਚਿਹਰਾ ਹੋਰ ਹੈ, ਮੁਖੌਟਾ ਹੋਰ ਹੈ, ਕਹਿੰਦੇ ਹੋਰ ਹੈ ਤੇ ਕਰਦੇ ਕੁਛ ਹੋਰ ਹੈ, ਲੇਕਿਨ ਇਹ ਉਹਨਾਂ ਦੀ ਮਨ ਦੇ ਵਿੱਚ ਸੀ, ਉਹ ਉੱਥੇ ਉਜਾਗਰ ਹੋਇਆ। ਲੇਕਿਨ ਚਿਹਰਾ ਸਾਫ਼ ਹੈ, ਲੋਕਾਂ ਨੂੰ ਇਹਨਾਂ ਨੂੰ ਸਮਝਦਿਆਂ ਦੇਰ ਨਹੀਂ ਲੱਗਣੀ ਭਈ ਜਿਹੜਾ ਇਹਨਾਂ ਦਾ ਕਹਿਣੀ ਔਰ ਕਥਨੀ ਦੇ ਵਿੱਚ ਬੜਾ ਅੰਤਰ ਹੈ। ਇਹ ਹਮੇਸ਼ਾ ਹੀ ਦਲਿਤ ਹਿਤੈਸ਼ੀ ਨਹੀਂ, ਦਲਿਤ ਵਿਰੋਧੀ ਨੇ। ਅਸੀਂ ਇਹਨਾਂ ਦਾ ਪੁਰਜ਼ੋਰ ਖੰਡਨ ਕਰਦੇ ਹਾਂ ਤੇ ਇਹਨਾਂ ਦੇ ਵਿਰੁੱਧ ਰੋਸ ਧਰਨਾ ਵੀ ਕਰ ਰਹੇ ਹਾਂ ਵੀ ਜੋ ਸਾਡੇ ਕੋਲ ਬਣ ਪੜੇਗਾ ਅਸੀਂ ਕਰਾਂਗੇ। ਅਸੀਂ ਕਾਂਗਰਸ ਹਮੇਸ਼ਾ ਹੀ ਦਲਿਤ ਹਮਾਇਤੀ ਰਹੀ ਹੈ ਔਰ ਹਮਾਇਤੀ ਰਹੇਗੀ। ਅਸੀਂ ਮੈਂ ਇਹਨਾਂ ਸ਼ਬਦਾਂ ਦੇ ਨਾਲ ਅਮਿਤ ਸ਼ਾਹ ਜੀ ਦੀ ਘੋਰ ਨਿੰਦਾ ਕਰਨਾ ਪਈ, ਉਹਨਾਂ ਦਾ ਜਗ ਜ਼ਾਹਿਰ ਹੋ ਗਿਆ ਚਿਹਰਾ।
ਅਮਿਤ ਸ਼ਾਹ ਮੁਰਦਾਬਾਦ।
ਉਹਨਾਂ ਦੇ ਜੱਗ ਜ਼ਾਹਿਰ ਹੈ ਔਰ ਕਾਰਵਾਈ ਉਹਨਾਂ ਨੇ ਕਾਰਵਾਈ ਕਰਨ ਵਾਲੇ ਤੁਹਾਨੂੰ ਪਤਾ ਹੀ ਕਾਰਵਾਈ ਤੇ ਉਹ ਕਰ ਰਹੇ ਆ ਲੋਕਾਂ ਦੇ ਵਿਰੁੱਧ। ਕਾਰਵਾਈ ਤੇ ਕੀ ਕਰਦੇ, ਉਹ ਤੇ ਮੁਕਰ ਜਾਂਦੇ ਹਰ ਕੰਮ। ਸਾਡੇ ਕਿਸਾਨ ਉੱਥੇ ਵਿਚਾਰੇ ਬੈਠੇ ਨੇ, ਮਰਨ ਵਰਤ ਰੱਖ ਰਹੇ ਆ, ਲੇਕਿਨ ਕੋਈ ਇਹਨਾਂ ਦੇ ਸਿਰ ਚਿਹਰੇ ਤੇ ਕੋਈ ਜੂੰ ਨਹੀਂ ਰੇਂਗਦੀ। ਉਹ ਵਿਚਾਰੇ ਤੇਈਵੇਂ ਦਿਨ, ਚੌਵੀ ਦੇ ਦਿਨ ਚ ਅੱਜ ਧਰਨਾ ਪਹੁੰਚ ਗਿਆ। ਡੱਲੇਵਾਲ ਸਾਹਿਬ ਉੱਥੇ ਬੈਠੇ ਨੇ, ਕੋਈ ਸੋਚ ਹੀ ਨਹੀਂ ਭਈ ਉਹਨਾਂ ਮੰਗਿਆ ਕੀ ਆਖਰਕਾਰ। ਯਾਰ, ਕਿਸਾਨ ਮੰਗਦਾ ਕੀ ਪਿਆ? ਉਹ ਆਪਣੀ ਜਿਨਸ ਦੀ, ਆਪਣੀ ਅੰਨ ਅਨਾਜ ਦੀ ਕੀਮਤ ਮੰਗਣਾ ਚਾਹੁੰਦਾ। ਉਹਨਾਂ ਕੋਈ ਅਲੋਕਾਰ ਮੰਗਣੀ, ਕਿਹਨਾਂ ਕੋਲੋਂ ਮੰਗਣੀ ਹੈ? ਗਵਰਨਮੈਂਟ ਕੋਲੋਂ ਮੰਗਣੀ ਹੈ। ਜੇ ਅਗਰ ਜੇ ਤੁਹਾਨੂੰ ਤੁਸੀਂ ਉਹਦੀ ਮੰਗਾਂ ਨਹੀਂ ਪੂਰੀਆਂ ਕਰਦੇ ਤੇ ਅਸਤੀਫਾ ਦੇ ਦਿਓ, ਰਿਜ਼ਾਈਨ ਕਰ ਦਿਓ। ਅਗਰ ਤੁਹਾਡੇ ਕੋਲੋਂ ਗਵਰਨਮੈਂਟ ਨਹੀਂ ਚੱਲ ਰਹੀ ਤਾਂ ਛੱਡੋ। ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਤੇ ਜਾ ਕੇ ਬਾਰਡਰ ਵਕਨ ਜਦੋਂ ਬਾਰਡਰ ਤੇ ਕੋਈ ਪਾਕਿਸਤਾਨ ਦੇ ਨੇ ਉਹ ਬੰਦੇ ਯਾਰ, ਤੁਸੀਂ ਉੱਥੇ ਕਿੱਲਾਂ ਵਿਛਾ ਰਹੇ ਹੋ, ਤੁਸੀਂ ਹਾਈਡਲ ਖੜੇ ਕਰ ਰਹੇ ਹੋ। ਇਹਨਾਂ ਇਹ ਸੁਣਿਆ ਸੀ ਅਸੀਂ ਬਾਰਡਰ ਤੇ ਜੰਗ ਦੇ ਦਿਨਾਂ 'ਚ ਮਾਈਨਸ ਲੱਗਦੇ ਨੇ। ਇਹ ਉਹ ਕਿਸਾਨਾਂ ਦੇ ਵਿਰੁੱਧ ਯਾਰ, ਉਹ ਸਾਡੇ ਆਪਣੇ ਅੰਨਦਾਤਾ ਨੇ, ਉਹਨਾਂ ਦੇ ਵਿਰੁੱਧ ਤੁਸੀਂ ਇਹ ਕਰ ਰਹੇ ਹੋ। ਕਿਸੇ ਵੀ ਮੋਰਚੇ ਦੇ ਉੱਤੇ ਇਹ ਸਰਕਾਰ ਕਾਮਯਾਬ ਨਹੀਂ, ਸਿਵਾਏ ਇਹ ਕਾਰਪੋਰੇਟ ਘਰਾਣੇ ਦੀ ਸਰਕਾਰ ਹੈ, ਉਹਨਾਂ ਦੀ ਇਹ ਸੁਣਦੀ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।